ਪੋਸਟ ਆਫ਼ਿਸ ਦੀ monthly income scheme ਵਿੱਚ ਪੈਸਾ ਇਨਵੈਸਟ ਕਰਕੇ ਤੁਸੀਂ ਹਰ ਮੰਥ 5550 ਰੁਪਏ ਪਾ ਸਕਦੇ ਹੋ ਅਤੇ ਜੇਕਰ ਤੁਸੀਂ ਜੁਆਇੰਟ ਅਕਾਊਂਟ ਓਪਨ ਕਰਵਾਉਂਦੇ ਹੋ ਤਾਂ ਤੁਸੀਂ 9250 ਰੁਪਏ ਪਾ ਸਕਦੇ ਹੋ। ਅਸੀਂ ਗੱਲ ਕਰ ਰਹੇ ਹਾਂ ਪੋਸਟ ਆਫ਼ਿਸ ਦੀ ਬਹੁਤ ਹੀ popular scheme Post Office Monthly Income Scheme ਦੇ ਬਾਰੇ। ਇਸ ਵੀਡੀਓ ਵਿੱਚ ਅਸੀਂ ਪੂਰੀ ਡਿਟੇਲ ਵਿੱਚ ਪੋਸਟ ਆਫ਼ਿਸ ਦੀ monthly income scheme ਦੇ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Personal Finance Punjabi ਦੇ ਉੱਤੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਬਿਨਾਂ ਦੇਰੀ ਤੋਂ ਵੀਡੀਓ ਨੂੰ ਕਰਦੇ ਹਾਂ start. Post Office Monthly Income Scheme post office ਦੀ ਬਹੁਤ ਹੀ ਪਪੂਲਰ ਸਕੀਮ ਹੈ। ਇਸ ਸਕੀਮ ਦੇ ਵਿੱਚ ਪੈਸਾ ਇਨਵੈਸਟ ਕਰਕੇ ਤੁਸੀਂ ਹਰ ਮੰਥ ਰੈਗੂਲਰ ਇਨਕਮ ਜਨਰੇਟ ਕਰ ਸਕਦੇ ਹੋ। ਇਸ ਸਕੀਮ ਦੇ ਵਿੱਚ ਪੈਸਾ ਇਨਵੈਸਟ ਕਰਕੇ ਤੁਹਾਨੂੰ ਹਰ ਮੰਥ ਉਸ ਪੈਸੇ ਉੱਤੇ ਵਿਆਜ ਦੇ ਰੂਪ ਵਿੱਚ ਮੰਥਲੀ ਇਨਕਮ ਮਿਲਦੀ ਰਹਿੰਦੀ ਹੈ। ਹੁਣ ਗੱਲ ਕਰਦੇ ਹਾਂ ਪੋਸਟ ਆਫ਼ਿਸ ਦੀ monthly income scheme ਦੇ ਵਿੱਚ ਕੌਣ-ਕੌਣ ਅਕਾਊਂਟ ਓਪਨ ਕਰਵਾ ਸਕਦਾ ਹੈ। ਇਸ ਸਕੀਮ ਦੇ ਵਿੱਚ ਕੋਈ ਵੀ ਇੰਡੀਅਨ ਜਿਸ ਦੀ ਉਮਰ 10 ਸਾਲ ਤੋਂ ਜ਼ਿਆਦਾ ਹੈ, ਉਹ ਅਕਾਊਂਟ ਓਪਨ ਕਰਵਾ ਸਕਦਾ ਹੈ। ਇਸ ਸਕੀਮ ਦੇ ਵਿੱਚ ਕੋਈ ਵੀ 10 ਸਾਲ ਤੋਂ ਘੱਟ ਉਮਰ ਵਾਲਾ ਚਾਈਲਡ ਵੀ ਅਕਾਊਂਟ ਓਪਨ ਕਰਵਾ ਸਕਦਾ ਹੈ। ਬਸ ਸ਼ਰਤ ਇਹ ਹੈ ਕਿ ਚਾਈਲਡ ਦੇ ਅਕਾਊਂਟ ਨੂੰ ਉਸ ਦੇ ਮਾਤਾ-ਪਿਤਾ ਹੀ ਹੈਂਡਲ ਕਰਨਗੇ। ਗੱਲ ਕਰੀਏ ਇਸ ਸਕੀਮ ਦੀ ਮਿਨੀਮਮ ਅਤੇ ਮੈਕਸਿਮਮ ਡਿਪੋਜ਼ਿਟ ਦੀ, ਤਾਂ ਇਸ ਸਕੀਮ ਦੇ ਵਿੱਚ ਤੁਸੀਂ ਘੱਟ ਤੋਂ ਘੱਟ 1000 ਰੁਪਇਆ ਜਮ੍ਹਾਂ ਕਰਵਾ ਸਕਦੇ ਹੋ ਅਤੇ ਸਿੰਗਲ ਅਕਾਊਂਟ ਵਿੱਚ ਜ਼ਿਆਦਾ ਤੋਂ ਜ਼ਿਆਦਾ 9 ਲੱਖ ਰੁਪਏ ਜਮ੍ਹਾਂ ਕਰਵਾ ਸਕਦੇ ਹੋ। ਇਸ ਸਕੀਮ ਦੇ ਵਿੱਚ ਜੁਆਇੰਟ ਅਕਾਊਂਟ ਓਪਨ ਕਰਵਾਉਣ ਦੀ ਫੈਸਿਲਿਟੀ ਵੀ ਹੈ। ਜੇਕਰ ਤੁਸੀਂ ਜੁਆਇੰਟ ਅਕਾਊਂਟ ਓਪਨ ਕਰਵਾਉਂਦੇ ਹੋ ਤਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ 15 ਲੱਖ ਰੁਪਏ ਜਮ੍ਹਾਂ ਕਰਵਾ ਸਕਦੇ ਹੋ। ਇੱਕ ਜੁਆਇੰਟ ਅਕਾਊਂਟ ਵਿੱਚ ਜ਼ਿਆਦਾ ਤੋਂ ਜ਼ਿਆਦਾ ਤਿੰਨ ਮੈਂਬਰ ਹੋ ਸਕਦੇ ਨੇ। ਇਸ ਸਕੀਮ ਵਿੱਚ ਤੁਹਾਡਾ ਪੈਸਾ 5 ਸਾਲ ਲਈ ਜਮ੍ਹਾਂ ਰਹਿੰਦਾ ਹੈ ਤੇ ਉਸ ਪੈਸੇ ਉੱਤੇ 5 ਸਾਲ ਹੀ ਤੁਹਾਨੂੰ ਮੰਥਲੀ ਇਨਕਮ ਮਿਲਦੀ ਰਹਿੰਦੀ ਹੈ। Post Office Monthly Income Scheme ਦੇ ਵਿੱਚ ਤੁਹਾਨੂੰ 7.4% ਦਾ ਇੰਟਰਸਟ ਰੇਟ ਮਿਲ ਰਿਹਾ ਹੈ। ਇਹ ਇੰਟਰਸਟ ਰੇਟ ਕੁਆਟਰਲੀ ਚੇਂਜ ਹੁੰਦਾ ਰਹਿੰਦਾ ਹੈ। ਕਰੰਟ ਇੰਟਰਸਟ ਰੇਟ ਦੇ ਹਿਸਾਬ ਨਾਲ ਜੇਕਰ ਤੁਸੀਂ ਇਸ ਸਕੀਮ ਵਿੱਚ 1 ਲੱਖ ਰੁਪਇਆ ਜਮ੍ਹਾਂ ਕਰਵਾਉਂਦੇ ਹੋ ਤਾਂ ਤੁਹਾਨੂੰ ਹਰ ਮੰਥ 617 ਰੁਪਏ ਦੀ ਮੰਥਲੀ ਇਨਕਮ ਮਿਲਦੀ ਰਹੇਗੀ, ਜੋ ਤੁਹਾਡੇ ਸੇਵਿੰਗ ਅਕਾਊਂਟ ਵਿੱਚ ਜਮ੍ਹਾਂ ਹੋ ਜਾਵੇਗੀ। ਇਸ ਹਿਸਾਬ ਨਾਲ ਇੱਕ ਸਾਲ ਵਿੱਚ ਤੁਹਾਨੂੰ 7404 ਰੁਪਏ ਮਿਲ ਜਾਣਗੇ। ਜੇਕਰ ਤੁਸੀਂ 9 ਲੱਖ ਰੁਪਏ ਜਮ੍ਹਾਂ ਕਰਵਾਉਂਦੇ ਹੋ ਤਾਂ ਤੁਹਾਨੂੰ ਹਰ ਮੰਥ 5550 ਰੁਪਏ ਦੀ ਮੰਥਲੀ ਇਨਕਮ ਮਿਲਦੀ ਰਹੇਗੀ ਅਤੇ ਜੇਕਰ ਉੱਥੇ ਹੀ ਤੁਸੀਂ ਜੁਆਇੰਟ ਅਕਾਊਂਟ ਓਪਨ ਕਰਵਾਉਂਦੇ ਹੋ ਤੇ 15 ਲੱਖ ਦੀ Investment ਕਰਦੇ ਹੋ ਤਾਂ ਤੁਹਾਨੂੰ ਹਰ ਮੰਥ 9250 ਰੁਪਏ ਦੀ ਮੰਥਲੀ ਇਨਕਮ ਮਿਲਦੀ ਰਹੇਗੀ। Post Office Monthly Income Scheme ਦੇ ਵਿੱਚ ਤੁਹਾਨੂੰ ਕੋਈ ਵੀ ਟੈਕਸ ਬੈਨੀਫਿਟ ਨਹੀਂ ਮਿਲਦਾ। ਤੁਹਾਨੂੰ ਤੁਸੀਂ ਜਿਸ ਟੈਕਸ ਸਲੈਬ ਕੈਟਾਗਰੀ ਵਿੱਚ ਆਉਂਦੇ ਹੋ, ਉਸ ਹਿਸਾਬ ਨਾਲ ਟੈਕਸ ਦੇਣਾ ਪੈਂਦਾ ਹੈ। ਇਸ ਸਕੀਮ ਵਿੱਚ ਤੁਹਾਡਾ ਕੋਈ ਵੀ TDS ਨਹੀਂ ਕੱਟਦਾ। ਗੱਲ ਕਰੀਏ ਇਸ ਸਕੀਮ ਦੇ ਪ੍ਰੀ ਮੈਚੁਰ ਵਿਡਰਾਅਲ ਦੀ, ਤਾਂ ਤੁਸੀਂ ਇਸ ਸਕੀਮ ਵਿੱਚ 1 ਸਾਲ ਤੋਂ ਪਹਿਲਾਂ ਪੈਸਾ ਵਿਡਰਾਅਲ ਨਹੀਂ ਕਰ ਸਕਦੇ, ਪਰ ਜੇਕਰ ਤੁਸੀਂ 1 ਸਾਲ ਤੋਂ 3 ਸਾਲ ਦੇ ਵਿਚਕਾਰ ਪੈਸਾ ਵਿਡਰਾਅਲ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਤੁਹਾਡੀ ਪ੍ਰਿੰਸੀਪਲ ਅਮਾਉਂਟ ਦਾ 2% ਕੱਟ ਕੇ ਬਾਕੀ ਪੈਸਾ ਦੇ ਦਿੱਤਾ ਜਾਵੇਗਾ। ਯਾਨੀ ਜੇਕਰ ਤੁਸੀਂ 1 ਲੱਖ ਰੁਪਇਆ ਜਮ੍ਹਾਂ ਕਰਵਾਇਆ ਹੈ ਤਾਂ ਤੁਹਾਡਾ 2000 ਰੁਪਇਆ ਕੱਟ ਕੇ ਬਾਕੀ ਤੁਹਾਨੂੰ ਦੇ ਦਿੱਤਾ ਜਾਵੇਗਾ। ਉੱਥੇ ਹੀ ਜੇਕਰ ਤੁਸੀਂ 3 ਸਾਲ ਤੋਂ ਬਾਅਦ ਅਤੇ 5 ਸਾਲ ਤੋਂ ਪਹਿਲਾਂ ਪੈਸਾ ਵਿਡਰਾਅਲ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਪ੍ਰਿੰਸੀਪਲ ਅਮਾਉਂਟ ਦਾ 1% ਕੱਟ ਕੇ ਬਾਕੀ ਅਮਾਉਂਟ ਤੁਹਾਨੂੰ ਦੇ ਦਿੱਤੀ ਜਾਵੇਗੀ। ਇਸ ਸਕੀਮ ਨੂੰ ਲੈ ਕੇ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।